ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ Lakha Dairy Farme ਤੇ ਤਿੰਨ ਮੱਝਾਂ ਵਿਖਾਵਾਂਗੇ ਬਹੁਤ ਚੰਗੀਆਂ। ਇੱਕ ਚੰਗੀ ਵਹਿੜ ਵਿਖਾਵਾਂਗੇ ਸੂਈ, ਤਾਜੀ ਸੂਈ ਵੱਛੀ ਮਗਰ। ਤੇ ਆਓ ਕਰਦੇ ਆਂ ਵੀਰ ਉਹਨਾਂ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਹੋਰ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਪਹਿਲਾਂ ਆਪਣਾ ਨਾਮ ਐਡਰੈਸ ਦੱਸੋ।
ਪਿੰਡ ਵੀਰ ਜੀ ਪੰਧੇਰ, ਨਾਂ ਲੱਖਾ ਤੇ ਜੱਫਾ, ਚਲੋ ਵੀਰ ਪਿਆਰ ਕਰਦੇ ਆ।
ਹਾਂਜੀ। ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ ਨੂੰ ਪੈਂਦਾ ਜੋ, ਤੇ ਗੋਲਡਨ ਗੇਟ ਤੋਂ ਵੀਹ ਤੀਹ ਕਿਲੋਮੀਟਰ ਪਿੰਡ ਪੰਧੇਰ।
ਹਾਂਜੀ। ਹਾਂਜੀ।
ਤੇ ਵੀਰ ਜੀ ਅੱਜ ਨਿੱਕੇ ਨਿੱਕੇ ਛੋਟੇ ਛੋਟੇ ਮੁੱਲ ਆ, ਤਿੰਨ ਮਈਆਂ ਤੇ ਇੱਕ ਵੈੜ ਹੈ, ਬਿਲਕੁਲ ਜਾਇਜ਼।
ਠੀਕ ਹੈ ਜੀ।
ਵੀਰ ਜੀ ਹੁਣ ਮੰਦਾ ਸ਼ੰਦਾ ਚੱਲਣ ਡਿਆ, ਦੋ ਦੋ ਹਜ਼ਾਰ ਨਾਲ, ਪੰਦਰਾਂ ਸੌ ਨਾਲ, ਪੰਜੀ ਸੌ ਨਾਲ ਮਈਆਂ ਵੇਚਣੀਆਂ ਅੱਜ, ਕਿਉਂ ਵੀ ਮਾਲ ਪਿੱਛੋਂ ਮਿਲਦਾ ਜਾਇਜ਼, ਜਿਹੜਾ ਅਗਲੇ ਨੂੰ ਵੀ ਨਾ ਦੁਖੇ ਵੀ ਮਈਆਂ ਮਹਿੰਗੀਆਂ ਕਿ ਸਸਤੀਆਂ।
ਹਾਂਜੀ। ਠੀਕ ਹੈ ਜੀ। ਹਾਂਜੀ।
ਕਰਦੇ ਆ ਮੂਰੀ ਆ ਬੂਰੀ ਮਈ, ਦੂਜਾ ਸੂਆ ਸੂਈ ਜੋ।
ਦੂਜਾ ਸੂਆ ਸੂਈ, ਬੂਰੀ ਝੋਟੀ ਰਾਤ ਦੀ।
ਹਾਂਜੀ, ਤੇ ਮਾੜੀ ਜੀ ਸਿਵਰੀ ਆ, ਮਾੜੇ ਸਿੰਘ ਪਛਾਣ ਨੂੰ ਲੱਗੀ ਆ, ਪਰ ਨੀਲੀ ਦੀ ਮਈ ਆ, ਬੋਲੀ ਬੋਲੀ
ਹਾਂਜੀ। ਹਾਂਜੀ। ਹਾਂਜੀ, ਖੋਲੋ ਵੀਰ ਜੀ।
ਨਾ ਵੇਖੋ, ਰਾਤ ਦੀ ਸੂਈ ਜੋ ਵੀਰ ਜੀ, ਤਿਲਾਂ ਵਾਲੀ ਫਿਰ ਬੂਰੀ ਪਿਓਰ ਵੇਖ, ਤਿਲਾਂ ਤਿਲਾਂ ਵਾਲੀ।
ਬਹੁਤ ਚੰਗੀ ਮਹੀਂ, ਦੋ ਢਾਈ ਕਿਲੋ ਚੋਈ। ਆਹ ਤਿਲਾਂ ਵਾਲੀ ਬੂਰੀ।
ਤੇ ਥਾਣ ਚੱਡਾ ਚੈੱਕ ਕਰਾਓ ਥੱਲੇ, ਇਧਰੋਂ ਖਾਓ ਵੀਰ ਜੀ, ਆ ਵੇਖੋ।
ਹਾਂ, ਦੋ ਢਾਈ ਕਿਲੋ ਚੋਈ, ਬਜਟ ਚ।
ਪਹਿਲਣ ਵੀਰ ਜੀ, ਪਹਿਲਣ ਝੋਟੀ ਨੇ ਦਸ ਕਿਲੋ ਦੁੱਧ ਦਿੱਤਾ ਜੋ, ਤੇ ਦੂਜਾ ਸੂਆ ਗਰੰਟੀ ਨਾਲ ਦੂਜਾ ਸੂਆ ਜੋ।
ਠੀਕ ਹੈ ਵੀਰ ਜੀ। ਠੀਕ ਹੈ।
ਥੱਲਾ ਥੁੱਲਾ ਵਿਖਾਓ ਵੀਰ ਜੀ, ਥਾਣ ਥੁਣ ਚੈੱਕ ਕਰਾਓ, ਤੈ ਸੀਲ ਸਲੱਗ ਝੋਟੀ ਆ।
ਹਾਂ, ਠੀਕ ਹੈ। ਬਹੁਤ ਚੰਗਾ ਲੱਗਾ।
ਆ ਵੇਖੋ ਠੰਡੀ ਫਿਰ ਵੀਰ ਜੀ, ਇਹ ਨਹੀਂ ਵੀ ਬੈੜੀ ਆ।
ਬਹੁਤਾ ਨਹੀਂ ਕਹਿੰਦੇ, ਚੱਲ ਦਸ ਦਸ ਹਜ਼ਾਰ।
ਅੱਖਾਂ ਉੱਖਾਂ ਚੈੱਕ ਕਰਾਓ, ਐ ਨੀਲੀ ਦੀ ਆਉਂਦੀ ਵੀਰ ਜੀ।
ਹਾਂ, ਨੀਲੀ ਬੂਰੀ
ਤੇ ਆਹ ਵੇਖ ਲਓ ਮੂੰਹ ਦੀ ਵੀ ਛਿਵਲੀ ਵੇਖੋ, ਇੱਧਰ ਇੱਧਰ ਵੇਖੋ, ਮੂੰਹ ਸ਼ੇਰ ਜੰਦ ਜੋ।
ਬਹੁਤ ਚੰਗੀ ਝੋਟੀ, ਚਾਰੂ ਬੜੀ ਆ। ਠੀਕ ਹੈ।
ਆਹ ਆਹ ਵਿਖਾਓ ਵੀਰ ਜੀ।
ਛਿੱਗੀ ਮੂੰਹ, ਚੱਲ ਬੰਦ ਹੋ ਗਈ।
ਬੋਲਾ ਵੀਰ ਜੀ ਸਾਢੇ ਤਿੰਨ ਕਿਲੋ ਚੋਇਆ ਜੋ ਇੱਕ ਟਾਈਮ, ਇੱਕੋ ਟਾਈਮ ਚਵਾਈ ਹੋਈ ਹੈ ਜੀ।
ਠੀਕ ਹੈ। ਹਾਂਜੀ ਵੀਰ ਜੀ, ਕੀ ਮੁੱਲ ਜੇ ਦੱਸੋ?
ਮੁੱਲ ਵੀਰ ਜੀ ਜਿੰਨਾ ਮਰਜ਼ੀ ਮੰਗੇ ਜਾਏ, ਸਾਰੇ ਆਖੀ ਜਾਂਦੇ ਮੰਦਾ ਮੰਦਾ, ਉਹਦੇ ਲਾਗੇ ਜਾ ਕੇ ਪਤਾ ਲੱਗਦਾ ਮੰਦਾ ਕਿ ਤੇਰੀ ਡੰਗਰ ਵੀ ਸਾਫ ਹੋਵੇ ਮੰਦਾ ਆ ਵੀ ਦੁੱਧ ਦਵੇ।
ਹਾਂਜੀ। ਸਾਫ। ਹਾਂਜੀ।
ਆ ਮੈਲਾ ਵੇਖ ਲਓ ਵੀਰ ਜੀ, ਉਸੇ ਦਾ ਲੱਗਾ, ਰਾਤ ਦੀ ਸੂਈ ਆ।
ਹਾਂਜੀ।
ਹਾਂ ਨਾ ਵੀਰ ਜੀ, ਜਿਹੜਾ ਪੰਜ ਸੌ ਰੁਪਇਆ ਛੋੜ ਹੀ ਕਰਨੀ ਆ।
ਹਾਂਜੀ।
ਕਈ ਵੀਰਾਂ ਦੇ ਤੁਸੀਂ ਮੰਗਦੇ ਇੰਨੇ, ਮੰਗਣ ਨੂੰ ਫਿਰ ਮੁੱਲ ਪਝੱਤਰ ਚ, ਹਾਂ ਤੇ ਨਾ ਹਜ਼ਾਰ ਘੱਟ ਸੱਤਰ, ਅਠਾਹਠ ਹਜ਼ਾਰ ਦੀ ਮਹੀਂ ਦੇਣੀ ਹੈ।
ਹਾਂਜੀ। ਅਠਾਹਠ ਹਜ਼ਾਰ ਦੀ ਜਸਨ ਹੋਈ ਹੈ।
ਜੈਸ ਨੋ ਅਠਾਹਠ ਦੀ ਬਿਲਕੁਲ ਜਾਇਜ਼, ਪੰਜਾਹ ਹਜ਼ਾਰ ਦੀ ਐਂਡ ਤੇ ਝੋਟੀ ਆ।
ਪਰ ਝੋਟੀ ਜਿਹੜਾ ਮੇਰਾ ਵੀਰ ਲੈ ਲੂ ਚੰਗਾ ਰਹੂਗਾ।
ਮੈਂ ਵੀਰ ਜੀ ਜਿਹਨੇ ਘਰ ਰੱਖਣੀ ਤੇ ਡੰਗਰ ਵਧਾਉਣੇ ਆ ਨਾ, ਅਠਾਹਠ ਹਜ਼ਾਰ ਦੀ ਝੋਟੀ ਆ।
ਹਾਂਜੀ। ਚਾਰੂ ਫਿਰ ਵੇਖੋ, ਆਹ ਤੂੜੀ ਖਾਈ ਜਾਂਦੀ ਹੈ।
ਦਸਾਂ ਕਿੱਲਿਆਂ ਦੇ ਵੀਰ ਜੀ ਆਪਣੀ ਫੁੱਲ ਗਰੰਟੀ, ਇਹ ਨਹੀਂ ਵੀ ਜਾ ਕੇ ਪਾਵੇ ਨਾ ਕੋਈ ਸਮਾਨ ਪਾਉਣਾ ਪੈਂਦਾ ਵੀਰ ਜੀ ਮਈਆਂ ਨੂੰ।
ਹਾਂਜੀ। ਠੀਕ ਹੈ ਵੀਰ ਜੀ।
ਹਾਂਜੀ, ਆਹ ਵੀਰ ਜੀ ਦੂਜਾ ਸੂਆ ਲਾ ਲੇ ਕੋਈ ਤੀਜਾ ਲਾ ਲੇ, ਪੰਜਾਂ ਦਿਨਾਂ ਦੀ ਸੂਈ ਮਗਰ ਕੱਟੀ ਆ ਵੇਖੋ,
ਦੂਜੀ ਝੋਟੀ ਬਾਰੇ ਦੱਸੋ। ਹਾਂਜੀ। ਪੰਜਾਂ ਦਿਨਾਂ ਦੀ ਸੂਈ, ਮਗਰ ਕੱਟੀ ਆ ਗਈ ਆ।
ਆਹ ਕੱਟੀ ਬੋਲੀ ਤੇ ਮਹੀਂ ਦਾ ਦੂਜਾ ਸੂਆ ਲਾ ਲੇ ਕੋਈ ਤੀਜਾ ਲਾ ਲੇ, ਆਪਾਂ ਜਦ ਦੂਜਾ ਕਰਕੇ ਲੈਂਦਾ ਤੇ ਤੀਜਾ ਲਾ ਲਓ।
ਸਿੰਘ ਸੁੰਗ ਬਹੁਤ ਸੋਹਣਾ ਲੱਗਾ। ਠੀਕ ਹੈ ਜੀ।
ਤੇ ਸਿੰਗ ਸੁੰਗ ਚੈੱਕ ਕਰਾ ਦਿਓ, ਤਾਂ ਵੀ ਦੰਦ ਦੁੰਦ ਇਹਦੇ ਵੀ ਚੈੱਕ ਕਰਾ ਦਿਓ। ਆ ਪਹਿਲਾਂ ਸਭ ਕੁਝ ਵਿਖਾਇਆ ਕਰੋ। ਆ ਮੈਂ ਜੋ ਮਰਜ਼ੀ ਆਵੇ, ਠੰਡੀ ਸੀਲ ਝੋਟੀ ਆ।
ਆਹ ਜਿਹੜੀ ਮਈ ਮੂੰਹ ਆਉਂਦੀ, ਕਿਹੜੇ ਕੁਛ ਦੇਣਾ ਪੈ ਜਾਂਦਾ। ਠੀਕ ਹੈ ਵੀਰ, ਤਰੋ ਵੀਰ ਜੀ।
ਥੱਲੇ ਥੱਲੇ ਇਹਦੇ ਥੱਲੇ ਵੀ ਜੀ ਅੱਠ ਨੌ ਕਿਲੋ ਇਹਦੇ ਥੱਲੇ ਬੋਲਾ ਹੀ।
ਅੱਠ ਕਿਲੋ ਬੌਲਾ ਲਾਵੇ ਮੇਰਾ ਵੀਰ, ਪਰ ਮਹੀਂ ਚੰਗੀ ਆ, ਦੁੱਧ ਦੇ ਦੂਗੀ ਮਹੀਂ ਬਾਰਾਂ ਕਿਲੋ।
ਤੇ ਇਹਦਾ ਮੈਂ ਵੀ ਦਸ ਗਿਆਰਾਂ ਕਿਲੋ ਰਮਾਨ ਨਾਲ ਦੁੱਧ ਬੜਾ ਹੁੰਦਾ, ਜਿਹੜੀ ਪੰਦਰਾਂ ਕਿਲੋ ਵਾਲੀ ਪੰਦਰਾਂ ਕਿਲੋ ਦੱਸ ਕੇ ਦਵਾਂਗੇ।
ਹਾਂਜੀ। ਠੀਕ ਹੈ, ਉਹ ਹੈ ਹੀ ਆ, ਕੱਲ ਵੇਚੀਆਂ ਪੰਦਰਾਂ ਪੰਦਰਾਂ ਕਿਲੋ।
ਹਾਂਜੀ, ਪੰਦਰਾਂ ਪੰਦਰਾਂ ਵਾਲੀਆਂ ਤਿੰਨ ਮਈਆਂ ਵੀਰ ਜੀ, ਤਿੰਨੇ ਵੇਗੀਆਂ। ਆ ਇਹਦਾ ਥਣ ਚੱਡਾ ਚੈੱਕ ਕਰਾ ਵੀ, ਆਹ ਵੇਖੋ, ਵਿਖਾ ਦਿਓ, ਸਿੰਗ ਸੁੰਗ ਚੈੱਕ ਕਰਾ ਦਿਓ।
ਤੋਰ ਦਾ ਵੀਰ ਜੀ ਬਾਹਰ ਮੜੀ ਕੱਢੋ ਮਹੀਂ।
ਐ ਮਹੀਂ ਤੇ ਕੋਈ ਇੱਕ ਰੁਪਈਏ ਦਾ ਐਬ ਨਹੀਂ ਆ।
ਠੀਕ ਹੈ ਜੀ।
ਹਾਂਜੀ, ਆਹ ਵੇਖੋ, ਥੱਲੇ ਥੱਲੇ ਆ ਥੱਲਾ ਥੱਲਾ ਵਿਖਾ ਲਓ। ਐ ਨਿੱਕੇ ਨਿੱਕੇ ਸਿੰਘ ਆ ਵੀਰ ਜੀ, ਕਾਲੀ ਸ਼ਾਹ ਮੱਝ ਆ।
ਠੀਕ ਆ। ਮੇਰਾ ਵੀਰ ਨਾ ਇਦਾਂ ਹੀ ਆ, ਮੜਾ ਜਾਣਾ ਜ਼ਖਮ ਥੋੜਾ ਜਿਹਾ ਕੋਈ।
ਇਹ ਲਾਉਣ ਲੱਗਿਆ ਵੀਰ ਜੀ, ਵੱਜੀ ਸੱਟ ਇਹਦੇ ਆ ਲਾਉਣ ਲੱਗਿਆ ਤਾਂ ਅਰਮਾਨ ਆ ਗਿਆ।
ਹਾਂਜੀ, ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੁੱਕਾ।
ਤੇ ਇਹ ਵੀਰ ਜੀ ਚਬਾਈ ਭਾਵੇਂ ਨਿੱਕਾ ਜਿਹਾ ਨਿਆਣਾ ਹੀ ਚੁਲੇ।
ਠੀਕ ਹੈ। ਕੀ ਮੁੱਲ ਹੈ ਵੀਰ ਜੀ ਦਾ?
ਮੁੱਲ ਇਹਦਾ ਵੀਰ ਜੀ ਪਝੱਤਰ ਹਜ਼ਾਰ ਛੱਡ ਦਾਂਗੇ, ਚੁਹੱਤਰ ਦੀ।
ਹਾਂਜੀ,
ਹਾਂ ਨਾ ਹਾਂ ਨਾ ਜੀ ਵੀਰ ਮੇਰਾ ਘਟਾਉਣ ਵਾਲੇ ਨਹੀਂ ਆ ਵੀ।
ਚੁਹੱਤਰ ਹਜ਼ਾਰ ਦੀ ਆਂਦੀ। ਹਾਂ ਮੈਂ ਠੀਕ, ਬਿਲਕੁਲ ਜਾਇਜ਼ ਰੇਟ ਹੈ। ਹੁਣ ਸੱਠ ਸੱਠ ਹਜ਼ਾਰ ਦੀਆਂ ਮਈਆਂ ਹੋਈਆਂ ਤੋਕੜਾਂ ਵਿਕਣੀਆਂ ਜੋ ਗਾਂ ਅਗਲੇ ਮਹੀਨਿਆਂ ਦੇ ਵੇਖ ਲਿਓ,
ਮੈਂ ਵੀਰ ਜੀ ਜਨਵਰੀ ਫਰਵਰੀ ਚ ਮਈ ਫੇਰ ਇੰਨੇ ਦੀ ਹੈ।
ਵਿਕਣੀ ਵਿਕਣੀ।
ਆਹੋ, ਤੇ ਆਹ ਵੀਰ ਜੀ ਥੋੜੀ ਜਿਹੀ ਨਾ ਬੱਚੇ ਦੀ ਕਰਦੀ ਪਹਿਲਣ ਝੋਟੀ ਆ।
ਇਹ ਪਹਿਲਾ ਸੂਆ ਸੂਈ ਝੋਟੀ।
ਉਹ ਇਹਦਾ ਕੱਟਾ ਜੋ ਤੇ ਦਸ ਕਿਲੋ ਦੁੱਧ ਤੇ ਮਾੜਾ ਜਿਹਾ ਭਾੜਾ ਲੈਂਦੀ ਆ, ਮਾੜਾ ਜਿਹਾ ਭਾੜਾ ਲੈ ਕੇ ਬੱਚਾ ਛੱਡ ਲਓ ਭਾਵੇਂ ਨਾ ਛੱਡੋ, ਦਸ ਕਿਲੋ ਜਿਹੜਾ ਨੀਲੀ ਦੀ ਝੋਟੀ ਚ ਬੱਗੀ ਨਾ ਦੀ ਟੇਢੇ ਕੱਟ ਲਈ।
ਆਓ ਬੱਚਾ ਪਹਾੜੇ ਤੇ ਮਿਲਦੀ ਹੈ। ਹਾਂਜੀ, ਵਿਖਾਓ।
ਇਧਰੋਂ ਖਾਓ ਵੀਰ ਜੀ,
ਪਿਓਰ ਨੀਲੀ ਦੀ ਝੋਟੀ, ਚਵੇਂ ਪੈਰ ਚਿੱਟੇ, ਪੂਛ ਚਿੱਟੀ, ਟੂਲ ਤੇ ਵੀ ਨਿਸ਼ਾਨ।
ਆਹ ਵੇਖੋ ਵੀਰ ਜੀ, ਇੱਧਰ ਬੱਗੀ ਨਾਸ ਦੀ ਝੋਟੀ ਆ, ਜਿਹਨੂੰ ਵੀਰ ਨੂੰ ਪਛਾਣ ਆ, ਜਿੰਨਾ ਮਾਲ ਰੱਖਿਆ ਤਾਂ ਪਿਓਰ ਪੂਰਾ ਦਸ ਕਿਲੋ ਦੁੱਧ ਦੇ।
ਠੀਕ ਹੈ ਜੀ। ਹਾਂ, ਨਸਲ ਦੀ ਝੋਟੀ ਨੀਲੀ ਦੀ ਹੈ। ਪੂਰਾ ਦਸ ਲੀਟਰ ਦੁੱਧ ਤੇ ਮਾੜਾ ਜਿਹਾ ਪਹਾੜਾ ਸੁੱਟ ਕੇ ਉਸ ਵੇਲੇ ਪਹਮ ਪੈਂਦੀ ਹੈ।
ਮੈਂ ਉਸੇ ਵੇਲੇ ਹੀ ਲੈਂਦਿਆਂ ਸਾਰੀ ਬਸ ਪੈਂਦੀ।
ਹਾਂਜੀ, ਲੇਵੇ ਦੀ ਬਹੁਤ ਸਾਫ਼ ਝੋਟੀ ਹੈ।
ਬੜੀ ਚੰਗੀ ਵੀਰ ਜੀ ਝੋਟੀ, ਇੱਧਰ ਵਿਖਾਓ, ਅੱਖਾਂ ਅੱਖਾਂ ਚੈੱਕ ਕਰੋ, ਪਿਓਰ ਨੀਲੇ ਨੀਲੀ ਦੀ ਆ, ਪਹਿਲਣ ਪਹਿਲਣ
ਹਾਂਜੀ, ਪਹਿਲਾ ਸੂਆ ਨਾਲੇ ਛੇ ਦੰਦ। ਲੈ ਜਾਓ।
ਚੱਟਾ ਚੁੱਟਾ ਪੂਰਾ ਦਸ ਕਿਲੋ ਦੁੱਧ ਆ, ਚਵਾਈ ਚੋਈ ਓਕੇ।
ਹਾਂ, ਬਿੰਦੀਆਂ ਵਾਲਾ ਲੇਵਾ ਲੱਗਾ। ਹਾਂਜੀ
ਮੁੱਲ ਵੀ ਜੀ ਇਹਦਾ ਵੀ ਅੱਸੀ ਪਚਾਸੀ ਜਿੰਨਾ ਮਰਜ਼ੀ ਮੰਗੀ ਜਾਈਏ, ਇਹ ਸਤੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਤਿੰਨ ਘੱਟ ਅੱਸੀ ਦੀ,
ਤਿੰਨ ਘੱਟ ਅੱਸੀ ਦੀ ਵੀਰ ਜੀ, ਪਰ ਝੋਟੀ ਮੈਂ ਕਿਹਾ ਵੀਰ ਜੀ
ਪਰ ਬਹੁਤ ਚੰਗੀ ਝੋਟੀ, ਠੰਡੀ ਸੀ ਲੈਦਾ, ਭਾਵੇਂ ਭਾਵੇਂ ਮੇਰਾ ਇਦਾਂ ਇਦਾਂ ਵੀ ਕੋਈ ਬਹਿ ਜੇ, ਪਰ ਇੱਕ ਦੋ ਦਿਨ ਕਰ ਠੰਡੀ ਆ।
ਐਦਾਂ ਮੇਰੇ ਪੈਰ ਨਾ ਪੁੱਟੂਗੀ। ਹਾਂਜੀ, ਇਹ ਨਹੀਂ ਵੀ ਵੀਰ ਜੀ ਲੱਖ ਨੱਬੇ ਪਚਾਨਵੇਂ ਜੈ ਰੇਟ ਨਾਲ ਕਮਾਈ, ਨਿੱਕੀ ਨਿੱਕੀ ਕਮਾਈ ਨੂੰ ਆਂਦੇ ਕਮਾਈ।
ਬਹੁਤ ਚੰਗੀ ਝੋਟੀ, ਥਾਂ ਥੂਣ ਬਹੁਤ ਸਾਫ਼।
ਕੋਈ ਵੀ ਜੀ ਡੇਢ ਦੋ ਲੱਖ ਦੀ, ਡੇਢ ਲੱਖ ਦੀ ਉਹ ਮਹੀਂ ਦਵਾਂ ਤੇਰੀ ਗਰੰਟੀ ਨਾਲ ਚਵਾ ਕੇ ਵੇਚੀ ਮਹੀਂ ਵੀ ਜੀ ਚੌਦਾਂ ਕਿਲੋ ਦੁੱਧ ਛੱਡਣ ਚੱਲੇ ਆ, ਆਨਲਾਈਨ ਵੀਰ ਉਹਨਾਂ ਚਵਾਈ ਦੋ ਟਾਈਮ।
ਠੀਕ ਹੈ ਜੀ। ਹਾਂਜੀ, ਆ ਮੈਂ ਵੇਗੀ ਚੱਲੇ ਛੱਡਣ। ਹਾਂਜੀ,
ਆਹ ਵੀ ਜੀ ਦੂਜਾ ਸੂਆ ਵੈੜ ਜੋ ਤੇ ਪਰਸੋਂ ਦੀ ਸੂਈ ਜੋ ਮਗਰ ਵੱਛੀ ਆ ਚੰਗੀ ਟੌਪ ਦੀ, ਇਹਦੇ ਥੱਲੇ ਦਸ ਕਿਲੋ ਬੋਲਾ ਆ, ਦੂਜੇ ਸੂਏ ਵੈੜ ਆ।
ਠੀਕ ਹੈ ਜੀ। ਕਿੰਨਾ ਕੁ ਬੋਲਾ ਜੋ? ਦਸ ਕਿਲੋ ਬੋਲਾ, ਬਹੁਤ ਚੰਗੀ ਵੈੜ ਆ। ਠੀਕ ਹੈ ਜੀ।
ਤੇ ਜਿੰਨੇ ਦੀ ਆ ਦੇ ਦੇਣੀ ਆ ਨਾ, ਕਹਿ ਦਿੰਦੇ ਆ ਲੋਕੀ ਵੀ ਰੇਟ ਡਾਊਨ ਕਰਤਾ ਜਾਉਂ ਕਰਤਾ, ਪਰ ਜੋ ਇੱਥੋਂ ਚੀਜ਼ ਮਿਲਣੀ ਕਿਦੋਂ ਭਾਅ ਨਹੀਂ ਮਿਲਣੀ।
ਹਾਂਜੀ ਹਾਂਜੀ, ਠੰਡੀ ਠੰਡੀ, ਥਣ ਬਹੁਤ ਚੰਗਾ ਲੱਗਾ ਵੈੜ।
ਮੈਂ ਥਾਣਾ ਕੱਢਿਆ ਪੂਰਾ ਵਧੀਆ ਥਾਣਾ।
ਸਾਂਭੀ ਨਹੀਂ ਕਿਸੇ ਨੇ ਵੀਰ ਨੇ, ਪਰ ਵੈੜ ਬਹੁਤ ਚੰਗੀ, ਦੁੱਧ ਵੈੜ ਦੇ ਦੂਗੀ ਪੰਦਰਾਂ ਸੋਲਾਂ ਕਿਲੋ ਸੇਵਾ ਵਾਲਾ।
ਮੈਂ ਵੀਰ ਪੰਦਰਾਂ ਕਿਲੋ ਦਾ ਰਮਾਨ ਦਾ ਹੀ ਆਣਾ।
ਹਾਂਜੀ, ਗਾਂ ਜਾਣ ਦੋ, ਜਾਣ ਦੋ,
ਇਹਦੀ ਫੈਟ ਵੀ ਵੀਰ, ਫੈਟ ਵੀ ਚਾਰ ਤੋਂ ਤਾਂ ਆ, ਕ੍ਰੋਸ ਚ ਆ ਨਾ, ਕ੍ਰੋਸ ਬਰੀਡ।
ਗਾਂ ਜਾਣ ਦੋ, ਥੋੜੀ ਜਾਣ ਦੋ,
ਥੱਲੇ ਵਿਖਾ ਵੀਰ ਮੇਰਾ, ਆਹ ਵੇਖੋ ਵੈੜ, ਇੱਧਰ ਵੇਖੋ ਵੀਰ ਜੀ, ਆਹ ਵੇਖੋ
ਖਲਾਉਣ ਦੋ, ਖਲਾਉਣ ਦੋ, ਖਲਾਉਣ ਦੋ, ਖਲਾਉਣ ਦੋ, ਇੱਥੇ ਖਲਾਉ। ਆ ਵੇਖੋ, ਵੇਖੋ ਨਾੜਾ ਨੂੜਾ ਲੇਵੇ ਤੇ ਪੂਰੀਆਂ ਸਾਫ
ਇੱਧਰ ਚੈੱਕ ਕਰਾ ਵੀਰ, ਆਹ ਵੇਖ ਲਾ ਮੂੰਹ ਮੂੰਹ ਦੀ ਐ
ਪੂਰੀ। ਖਿਲਾਰੋ ਇੱਕ ਮਿੰਟ। ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਚੰਗੀ ਵੈੜ ਹੈ, ਲੰਮੀ ਲਾਮ ਲੂਮ ਬਹੁਤ ਹੈ, ਲੰਮੀ ਵੈੜ ਹੈ।
ਪੂਰੀ ਵਧੀਆ ਵੀਰ ਜੀ ਵੈੜ।
ਹਾਂਜੀ, ਬੁਰੀ ਮੈਨੂੰ ਬੱਚਾ ਪੈ ਗਿਆ, ਧਾਰਾਂ ਮਾਰ ਕੇ ਵਿਖਾਈ ਦਵਾਂ।
ਦਿਖਾ ਦੇਣੇ ਤੁਹਾਨੂੰ।
ਕੀ ਮੁੱਲ ਇਹਦਾ ਵੀਰ ਜੀ ਵੈੜ ਦਾ?
ਇਹ ਚਾਰੂ ਬੜੀ ਆ ਫਿਰ ਵੀ, ਜੋ ਮਰਜ਼ੀ ਪਾ ਦੇ ਇਹਨੂੰ।
ਥਣ ਚਵਾ ਫਿਰ ਲੱਗਾ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਇਹ ਨਹੀਂ ਕਮ ਚਾਰੂ ਜੀ ਆ।
ਹਾਂਜੀ, ਚਾਰੂ ਵੇਖੋ,
ਹੈ ਵੀ ਐ ਠੰਡੀ ਠਾਲ, ਇੱਧਰ ਵਿਖਾਓ ਵੀ। ਆ ਨਿਗਾਹ ਨਿਆਣਾ ਚੋਲੇ ਭਾਵੇਂ ਆ ਧਾਰ ਐ ਚਵਾਈ ਐ ਚੰਗੀ ਵੀਰ ਵੈੜ ਆ।
ਬੜੀ ਬੜੀ ਮੋਟੀ ਧਾਰ ਆ ਜੀ। ਹਾਂਜੀ
ਮੁੱਲ ਕੋਈ ਪਚਵੰਜਾ ਸੱਠ ਨਹੀਂ ਆ।
ਹਾਂਜੀ
ਚਲੋ ਵੀਡੀਓ ਵੇਨੇ ਸਾਰਿਆਂ ਦੀਆਂ, ਸਾਰੇ ਪਾਉਂਦੇ ਜਿੰਨੇ ਦੀ ਆਹ ਵੈੜ ਦੇ ਦੇਣੀ ਨਾ, ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਸੰਤਾਲੀ ਦੀ ਦੇ ਦਾਂਗੇ ਵੀਰ ਜੀ।
ਹਾਂਜੀ ਹਾਂਜੀ। ਨਹੀਂ, ਥੋੜਾ ਬਹੁਤਾ ਮਾਤਾ ਨਾ ਸੰਤਾਲੀ ਨਾ ਛਿਆਲੀ, ਪੰਤਾਲੀ ਹਜ਼ਾਰ ਦੀ ਛੋਟ ਹੋਣੀ, ਪਰ ਵੈੜ ਬਹੁਤ ਟੌਪ ਦੀ ਵੈੜ ਹੈ।
ਵੀਰ ਭਾਵੇਂ ਕੋਈ ਵੇਚਣ ਲੈ ਜਾ, ਜਿਹੜਾ ਲੈ ਜਾਊ ਨਜ਼ਾਰੇ ਲਊ ਵੀਰ ਜੀ ਪੰਤਾਲੀ ਹਜ਼ਾਰ।
ਸਾਰਾ ਸਿਆਲ ਵੀਹ ਹਜ਼ਾਰ ਦੀ ਇਹੋ ਜਿਹੀ ਵੈੜ ਤੋਕੜੀ ਮਗਰ ਕੋਈ ਦੇ ਦੇ ਤੇ ਥਣ ਥੁਣ ਧਾਰ ਮਾਰਾ ਹੋਏਗਾ ਥੋੜਾ ਥੱਲੇ ਬਹਿ ਜਾ ਬਹਿ ਜਾ।
ਵੀਰ ਕੋਈ ਅੱਜ ਸੱਠ ਪੈਂਹਠ ਵੀਡੀਓ ਵੇਖੀ ਦੀਆਂ ਸਭ ਕੁਝ ਵੇਖਣ ਦੇ, ਕੋਈ ਸੱਠ ਪੈਂਹਠ ਆ ਵੇਖੋ ਆ। ਮੈਂ ਕਿਹਾ ਵੀਰ ਜੀ ਆ ਵੇਖੋ
ਹਾਂ, ਬਹੁਤ ਥਣ ਚੰਗਾ।
ਨਾੜਾ ਨੂੜਾ ਵਾਲਾ ਚੱਡਾ, ਥਣ ਵੀ ਚਾਹ ਮੁੱਠੀ ਵਾਲਾ, ਵੱਛੀ ਮੈਂ ਤੋਹਫਾ ਹੀ ਆ ਮਗਰ।
ਵੱਛੀ ਮਗਰ ਬੜੀ ਟੌਪ ਦੀ ਆਈ ਹੈ।
ਤਾਂ ਥੱਲਾ ਵੀਰ ਜੀ ਵੇਖ ਲਓ, ਜੇ ਬੌਲਾ ਹੀ ਆ ਬੈਠ ਥੱਲੇ, ਤੇ ਵੱਛੀ ਫਿਰ ਬਹੁਤੀ ਟੌਪ ਦੀ ਵੱਛੀ ਆ ਤੇ ਹੋ ਡੰਗਰ ਚ
ਹਾਂ, ਇਹ ਪਰਸੋਂ ਦੀ ਸੂਈ ਜੋ ਵੱਛੀ ਬਹੁਤ ਸੋਹਣੀ ਹੈ। ਉਹ ਮਾਰੀ ਵੀਰ ਜੀ ਪਸਮਾ ਮਾਰਾ ਬੁਰੀ ਝੋਟੀ ਨੇ ਵਿਖਾਵਾ। ਵੇਖੋ ਥਣ ਹੁਣ ਕੱਢਿਆ,
ਇਹ ਤਾਂ ਬਹੁਤੀ ਸੀਲ ਆ ਵੀਰ ਜੀ, ਆ ਵੇਖੋ
ਬੜਾ ਚਵਾ ਲੱਗਾ ਟੌਪ ਦਾ।
ਪੂਰੀ ਵਧੀਆ ਵੀਰ ਜੀ ਬ੍ਰਾਂਡਰ ਆ।
ਠੀਕ ਹੈ, ਠੀਕ ਹੈ ਵੀਰ ਜੀ, ਇਹੋ ਪਸ਼ੂ ਆ ਬਾਕੀ ਮੇਰਾ ਵੀਰ।
ਵੀਰ ਮੈਂ ਜਿੱਥੇ ਮਰਜ਼ੀ ਕੋਈ ਭੱਜ ਲੈ, ਦੋ ਦੋ ਹਜ਼ਾਰ ਨਫਾ ਚ ਪਾਇਆ, ਜੇ ਮੰਦਾ ਤੇ ਮੰਦਾ ਕਰਕੇ ਵੇਚਾਂਗੇ।
ਠੀਕ ਹੈ, ਬਿਲਕੁਲ ਜਾਇਜ਼ ਰੇਟ ਸਾਡਾ ਸ਼ੁਰੂ ਤੋਂ ਜਾਇਜ਼ ਜਾਇਜ਼ ਰੇਟ ਮੇਰਾ ਵੀਰ।
ਜੇ ਆਇਆ ਚਾਰ ਨਗ ਚ ਵੀਰ ਜੀ ਆ ਜਾਓ, ਤਸੱਲੀ ਕਰੋ, ਜਿਹਨੇ ਨਹੀਂ ਆਉਣਾ ਆਨਲਾਈਨ ਹੀ ਕਰਦਾ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਅਸੀਂ।